ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਅੱਜ ਅਸੀਂ ਪੰਜਾਬ ਦੇ ਅੰਦਰ ਜਿਸ ਢੰਗ ਦੇ ਹੁਣ ਤੱਕ ਹੜ੍ਹਾਂ ਦੇ ਨਾਲ ਪ੍ਰਭਾਵਿਤ ਲੋਕਾਂ ਦੀ ਜੋ ਸਥਿਤੀ ਹੈ, ਉਹਨੂੰ ਜਿਸ ਢੰਗ ਨਾਲ ਚੈਨਲਾਂ ਤੇ ਜਾਂ ਹੋਰ ਸੋਸ਼ਲ ਮੀਡੀਆ ਤੇ ਬਿਆਨ ਕੀਤਾ ਜਾ ਰਿਹਾ ਹੈ, ਤੇ ਅਸੀਂ ਸਰਦਾਰ ਅਮਰੀਕ ਸਿੰਘ ਜੀ Mohali, chartered president international Lions Club ਦੇ ਮੋਹਾਲੀ ਦੇ ਨੇ, ਜਿਹੜੇ ਸਮਾਜ ਸੇਵੀ ਵੀ ਨੇ ਔਰ ਦੁਨੀਆ ਪੱਧਰ ਦੇ ਉੱਤੇ ਜਿਹੜਾ ਕਲੱਬ ਹੈ ਉਹ ਕੰਮ ਕਰਦਾ ਹੈ। ਸੋ ਅਸੀਂ ਉਹਨਾਂ ਤੋਂ ਜਾਣਦੇ ਹਾਂ ਪੰਜਾਬ ਦੀ ਹੜ੍ਹਾਂ ਜਿਹੜੇ ਹੜ੍ਹ ਪੀੜਤ ਹੈ, ਉਹ ਜ਼ਮੀਨੀ ਪੱਧਰ ਤੇ ਅੱਜ ਕੀ ਹਾਲਾਤ ਨੇ, ਕਿਸ ਢੰਗ ਦਾ ਮੀਂਹ ਬੰਦ ਹੋਇਆ ਜਾਂ ਨਹੀਂ ਹੋਇਆ, ਕਿਉਂਕਿ ਸਾਡੇ ਕੈਨੇਡਾ ਦੇ ਅੰਦਰ ਲੋਕਾਂ ਨੂੰ ਪੰਜਾਬ ਦੇ ਪ੍ਰਤੀ ਤੇਹ ਤੇ ਮੋਹ ਹੈ, ਕਿਉਂਕਿ ਉੱਥੋਂ ਦੇ ਰਹਿਣ ਵਾਲੇ ਨੇ ਔਰ ਸਦਾ ਹੀ ਚਿੰਤਾਤੁਰ ਰਹਿੰਦੇ ਨੇ। ਸੋ ਜਾਣਦੇ ਹਾਂ ਅਸੀਂ ਸਰਦਾਰ ਅਮਰੀਕ ਸਿੰਘ ਮੋਹਾਲੀ ਹੋਣਾ ਤੋਂ। ਅਹ ਮੋਹਾਲੀ ਜੀ, ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਧੰਨਵਾਦ ਜੀ।
ਨੂੰ ਤੁਸੀਂ ਦੱਸੋ ਅਹ ਵੀ ਕੀ ਆ ਹੁਣ ਪੰਜਾਬ ਦੀ ਸਥਿਤੀ ਕਿੱਦਾਂ ਦੀ ਆ ਹੜ੍ਹਾਂ ਦੇ ਬਾਰੇ 'ਚ ਜੀ?
ਲਹਿਲ ਸਾਹਿਬ, ਗੱਲ ਇਹ ਹੈ ਬਈ ਹੜ੍ਹ ਜਿਹੜੇ ਆ ਨਾ, ਉਹ ਪੰਜਾਬ ਦੇ ਵਿੱਚ ਇੰਨੇ ਜ਼ੋਰ ਨਾਲ ਆਏ, ਇੰਨੀ ਤੀਬਰਤਾ ਨਾਲ ਆਏ ਕਿ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਪੰਜਾਬ ਦਾ ਹੜ੍ਹਾਂ ਨੇ।
ਜੀ। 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 ਜੀ।
ਇਹ ਹੜ੍ਹ ਪਹਿਲੀ ਵਾਰੀ ਨਹੀਂ ਆਏ ਪੰਜਾਬ ਦੇ ਵਿੱਚ।
ਜੀ।
ਹੜ੍ਹ ਬੜੀ ਵਾਰੀ ਆਏ, ਪਹਿਲਾਂ ਉੱਨੀ ਸੌ ਪਚਵੰਜਾ ਚ ਵੀ ਆਇਆ, ਉੱਨੀ ਸੌ ਚੌਂਹਠ ਚ ਵੀ ਆਇਆ ਔਰ ਬਹੁਤ ਵੱਡਾ ਭਿਆਨਕ ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਇਆ ਔਰ ਸੈਂਤੀ ਸਾਲ ਬਾਅਦ ਹੁਣ ਉਦੋਂ ਵੱਡੇ ਹੜ੍ਹ ਅੱਜ ਆਏ ਨੇ।
ਜੀ। ਜੀ।
ਬੜੇ ਦੁੱਖ ਦੀ ਗੱਲ ਹੈ ਕਿਉਂਕਿ ਪੰਜਾਬ ਅੱਧੇ ਤੋਂ ਜ਼ਿਆਦਾ ਬਰਬਾਦ ਹੋ ਚੁੱਕਿਆ।
ਜੀ ਜੀ।
ਪੰਜਾਬ ਦੇ ਲੋਕਾਂ ਦੀ ਹਾਲਤ ਬਹੁਤ ਨਿੱਘਰ ਚੁੱਕੀ ਹੈ।
ਜੀ।
ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਹੜ੍ਹ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਉਂਦੇ ਨੇ, ਪਰ ਪਾਣੀ ਦਾ ਮੀਂਹ, ਜਿਹੜਾ ਮੀਂਹ ਦਾ ਪਾਣੀ ਹੈ, ਉਹ ਹਿਮਾਚਲ ਤੋਂ ਆਉਂਦਾ ਹੈ, ਉੱਤਰਾਖੰਡ ਤੋਂ ਆਉਂਦਾ ਹੈ, ਜੰਮੂ ਕਸ਼ਮੀਰ ਤੋਂ ਆਉਂਦਾ ਹੈ।
ਜੀ। ਜੀ। ਜੀ ਜੀ। ਜੀ।
ਉਹ ਬਹੁਤ ਸਾਡੀ ਤਬਾਹੀ ਮਚਾਉਂਦਾ ਪੰਜਾਬ ਦੀ।
ਬਿਲਕੁਲ ਜੀ, ਬਿਲਕੁਲ।
ਤਕਰੀਬਨ ਛੇ ਛੇ ਅਗਸਤ ਨੂੰ ਛੇ ਅਗਸਤ ਨੂੰ ਪਹਿਲਾ ਮੀਂਹ ਬਹੁਤ ਵੱਡੀ ਰਫ਼ਤਾਰ ਨਾਲ ਪਠਾਨਕੋਟ ਚੱਕੀ ਦੇ ਪੁਲ ਤੇ ਆਇਆ ਪਾਣੀ ਔਰ ਉਹਨੇ ਬਹੁਤ ਵੱਡੀ ਬਰਬਾਦੀ ਸ਼ੁਰੂ ਕਰ ਦਿੱਤੀ ਪੰਜਾਬ ਦੀ।
ਜੀ। ਜੀ। ਜੀ ਜੀ।
ਅੱਜ ਤੱਕ ਦੋ ਹਜ਼ਾਰ ਉਨਾਸੀ ਪਿੰਡਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਪੰਜਾਬ ਦੇ ਵਿੱਚ ਤੇ ਤਕਰੀਬਨ ਇੱਕ ਲੱਖ ਅਠੱਤਰ ਹਜ਼ਾਰ ਹੈਕਟੇਅਰ ਜੋ ਫਸਲਾਂ ਸੀ ਉਹ ਤਬਾਹ ਹੋ ਗਈਆਂ ਪੰਜਾਬ ਦੀਆਂ।
ਜੀ ਜੀ ਜੀ। ਜੀ। ਬਿਲਕੁਲ ਜੀ।
ਔਰ ਤਕਰੀਬਨ ਬਹੁਤ ਵੱਡੀ ਪੱਧਰ ਤੇ ਪਿੰਡਾਂ ਦੇ ਲੋਕ, ਕਸਬਿਆਂ ਦੇ ਲੋਕ ਬੇਘਰ ਹੋ ਗਏ।
ਜੀ। ਜੀ। ਜੀ।
ਡੰਗਰਾਂ ਮਾਲ ਦਾ ਬਹੁਤ ਨੁਕਸਾਨ ਹੋ ਗਿਆ। ਇਹ ਇਸ ਇਸ ਨੁਕਸਾਨ ਦਾ ਹਾਲੇ ਤੱਕ ਅੰਦਾਜ਼ਾ ਨਹੀਂ ਲੱਗ ਸਕਿਆ ਕੋਈ।
ਬਿਲਕੁਲ ਜੀ।
ਪਰ
ਬਿਲਕੁਲ ਜੀ।
ਜਿਹੜੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਲੋਕਲ ਸਾਡੇ ਧਾਰਮਿਕ ਲੋਕ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ
ਜੀ।
ਜਾਂ ਹੋਰ ਲੋਕ ਨੇ ਜਿਨ੍ਹਾਂ ਦੇ ਮਨ 'ਚ ਭਾਵਨਾ ਹੈ ਕਿ ਅਸੀਂ ਪੰਜਾਬ ਨੂੰ ਬਚਾਉਣਾ,
ਜੀ ਜੀ। ਜੀ ਜੀ।
ਇਨਸਾਨੀਅਤ ਨੂੰ ਬਚਾਉਣਾ, ਉਹ ਲੱਗੇ ਹੋਏ ਨੇ।
ਜੀ।
ਉਹਨਾਂ ਨੇ ਕਸਰ ਨਹੀਂ ਛੱਡੀ। ਔਰ ਸਭ ਤੋਂ ਵਿਸ਼ੇਸ਼ ਗੱਲ ਇਹ ਹੈ ਕਿ ਪੰਜਾਬ ਸਰਕਾਰ ਵੀ ਲੱਗੀ ਹੋਈ ਹੈ ਕੰਮ ਕਰਨ, ਥੋੜੇ ਬਹੁਤ ਆਪਣੇ ਉਪਰਾਲੇ ਜੁਟਾ ਰਹੀ ਹੈ, ਉਹ ਵੀ ਲੱਗੇ ਹੋਏ ਨੇ।
ਜੀ। ਜੀ ਜੀ ਜੀ। ਬਿਲਕੁਲ ਜੀ।
ਪਰ ਜਿਹੜੇ ਸਾਡੇ ਅੱਜ ਵੀਰ ਗਾਇਕ ਨੇ ਜਾਂ ਕਲਾਕਾਰ ਨੇ ਜਾਂ ਜਿਹੜੇ ਸਾਡੇ ਆਰਟਿਸਟ ਨੇ, ਉਹ ਬਹੁਤ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਪੰਜਾਬ ਨੂੰ ਬਚਾਉਣ ਲਈ।
ਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਉਹ ਹਰ ਤਰ੍ਹਾਂ ਨਾਲ ਮਦਦ ਕਰ ਰਹੇ ਨੇ, ਪੈਸਿਆਂ ਦੀ ਮਦਦ ਵੀ ਕਰ ਰਹੇ ਨੇ, ਸਮਾਨ ਦੀ ਮਦਦ ਵੀ ਕਰ ਰਹੇ ਨੇ ਔਰ ਟਰੈਕਟਰਾਂ ਦੀ ਮਦਦ ਵੀ ਕਰ ਰਹੇ ਨੇ, ਟਰਾਲੀਆਂ ਦੀ ਮਦਦ ਵੀ ਕਰ ਰਹੇ ਨੇ, ਇੱਥੋਂ ਤੱਕ ਵੀ ਕਿਸ਼ਤੀਆਂ ਵੀ ਭੇਜ ਰਹੇ ਨੇ।
ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ।
ਦੋਸਾਂਝ ਸਾਹਿਬ ਨੇ ਬਹੁਤ ਵੱਡਾ, ਮਤਲਬ ਕਿ ਮੈਂ ਸਮਝਦਾ ਇਹ ਫੈਸਲਾ ਕੀਤਾ ਵੀ ਮੈਂ ਤਾਂ ਜੋ ਕੁਝ ਕਹੂੰ ਉਹੀ ਲਾਉਂਗਾ।
ਬਿਲਕੁਲ।
ਦਲਜੀਤ ਸਿੰਘ ਦੋਸਾਂਝ ਸਾਹਿਬ ਨੇ, ਉਹਨਾਂ ਦਾ ਧੰਨਵਾਦ ਹੈ।
ਜੀ ਜੀ ਜੀ। ਜਿਵੇਂ ਕਿ ਜੀ।
ਔਰ ਬੀਬਾ ਜਸਵਿੰਦਰ ਨਰੂਲਾ ਜੀ ਨੇ ਵੀ ਪੰਜ ਕਿਸ਼ਤੀਆਂ ਭੇਜੀਆਂ।
ਜੀ ਜੀ ਜੀ।
ਜੱਸੀ ਜੀ ਨੇ ਬਹੁਤ ਕੁਝ ਕੀਤਾ।
ਜੀ।
ਔਰ ਮਨਕੀਰਤ ਔਲਖ ਸਾਹਿਬ ਨੇ ਟਰੈਕਟਰ ਜਿੰਨੇ ਮੰਗਦੇ ਆ ਲੋਕ ਪਿੰਡਾਂ 'ਚ ਉਹਨੇ ਦੇ ਦਿੰਦੇ ਆ।
ਬਿਲਕੁਲ ਜੀ, ਛੇ ਸੌ ਟਰੈਕਟਰ, ਛੇ ਸੌ ਟਰੈਕਟਰਾਂ ਦਾ ਅਨਾਉਂਸ ਕੀਤਾ ਗਿਆ ਉਹਦੇ ਵੱਲੋਂ ਕਿ ਮੈਂ ਛੇ ਸੌ ਟਰੈਕਟਰ ਜਿਹੜੇ ਨੇ ਉਹ ਪਿੰਡਾਂ ਦੇ ਵਿੱਚੋਂ ਦਸ ਟਰੈਕਟਰ ਦੇ ਦਿੱਤੇ ਗਏ।
ਹਾਂ ਹਾਂ, ਨਹੀਂ ਉਹਨਾਂ ਛੇ ਸੌ ਕਿਹਾ ਸਾਹਿਬ ਮੰਨੇ।
ਜੀ।
ਨਹੀਂ ਨਹੀਂ, ਉਹਨਾਂ ਨੇ ਕਿਹਾ ਵੀ ਤੁਸੀਂ ਬੋਲੋ ਮੈਂ ਕਿੰਨੇ ਲਿਆ ਕੇ ਦੇਵਾਂ। ਛੇ ਸੌ ਤਾਂ ਉਹਨਾਂ ਨੇ ਕਿਹਾ, ਫਿਰ ਵੀ ਜੇ ਲੋੜ ਹੋਈ ਤਾਂ ਹੋਰ ਲਿਆ ਕੇ ਦੇਵਾਂਗੇ, ਪਰ ਬਰਬਾਦੀ ਇੰਨੀ ਹੋਈ ਹੈ।
ਜੀ ਜੀ ਜੀ। ਜੀ। ਓਹੋ। ਜੀ
ਇੱਕ ਗੱਲ ਦੀ ਜ਼ਰੂਰ ਇੱਕ ਗੱਲ ਦੀ ਜ਼ਰੂਰ ਮੈਂ ਤੁਹਾਨੂੰ ਇਸ ਦਾ ਦੱਸਣਾ ਚਾਹੂੰਗਾ, ਤੁਸੀਂ ਇਹ ਕੈਨੇਡਾ ਦੇ ਲੋਕਾਂ ਨੂੰ ਵੀ ਔਰ ਇੱਥੇ ਦੇ ਆਵਾਮ ਨੂੰ ਵੀ ਦੱਸੋ ਵੀ ਛੇ ਅਗਸਤ ਤੋਂ ਚਾਲੂ ਹੋਏ ਨੇ ਇਹ ਹੜ੍ਹ, ਇਹ ਰਾਵੀ ਚ, ਸਤਲੁਜ ਚ, ਬਿਆਸ ਚ ਤੇ ਅਖੀਰ ਤੇ ਆ ਕੇ ਘੱਗਰ ਦਰਿਆ ਨੇ ਵੀ ਬਹੁਤ ਨੁਕਸਾਨ ਕੀਤਾ ਪੰਜਾਬ ਦਾ ਵੱਡਾ।
ਜੀ। ਜੀ ਜੀ। ਜੀ ਜੀ। ਜੀ। ਓਏ ਹੋ ਹੋ।
ਇਹ ਚਾਰੇ ਦਰਿਆ ਸਾਨੂੰ ਨੁਕਸਾਨ ਕਰਦੇ ਨੇ, ਰਾਵੀ, ਬਿਆਸ, ਸਤਲੁਜ ਤੇ ਘੱਗਰ।
ਜੀ ਜੀ ਜੀ। ਜੀ। ਜੀ ਜੀ ਜੀ।
ਇਹਨਾਂ ਦਾ ਬਹੁਤ ਵੱਡਾ ਮਤਲਬ ਤਬਾਹੀ ਦਾ ਕਾਰਨ ਬਣੇ ਨੇ ਤਿੰਨੇ।
ਧੰਨਵਾਦ। ਜੀ ਜੀ ਜੀ।
ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਪ੍ਰਧਾਨ ਮੰਤਰੀ ਸਾਹਿਬ ਮਾਨਯੋਗ ਨਰਿੰਦਰ ਮੋਦੀ ਜੀ ਔਰ ਸੈਂਟਰ ਦੀ ਸਰਕਾਰ ਉਹ ਪੰਜਾਬ ਨਾਲ ਵਿਤਕਰਾ ਰੱਖਦੀ ਹੈ ਹਮੇਸ਼ਾ, ਚਾਹੇ ਸਰਕਾਰ ਪੰਜਾਬ ਪੰਜਾਬ ਦੀ ਕੋਈ ਹੋਵੇ, ਪਰ ਸੈਂਟਰ ਦੀਆਂ ਸਰਕਾਰਾਂ ਪੰਜਾਬ ਨੂੰ ਕਦੇ ਖੁਸ਼ਹਾਲ ਨਹੀਂ ਦੇਖਣੀਆਂ ਚਾਹੁੰਦੀਆਂ।
ਜੀ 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 ਜੀ। ਜਿਵੇਂ ਕਿ ਜਥੇਦਾਰ ਜੀ,
ਮੋਦੀ ਸਾਹਿਬ ਨੇ ਇੱਕ ਮਹੀਨਾ ਤਿੰਨ ਦਿਨ ਹੋ ਗਏ ਨੇ, ਲਹਿਲ ਸਾਹਿਬ, ਇੱਕ ਮਹੀਨਾ ਤਿੰਨ ਚਾਰ ਦਿਨ ਹੋ ਗਏ ਨੇ, ਇੱਕ ਸ਼ਬਦ ਨਹੀਂ ਉਹਨਾਂ ਨੇ ਬੋਲਿਆ, ਨਾ ਉਹਨਾਂ ਨੇ ਕੋਈ ਮਦਦ ਭੇਜੀ, ਮਾਲੀ ਮਦਦ, ਔਰ ਨਾ ਕਿਸੇ ਹੋਰ ਕਿਸਮ ਦੀ ਮਦਦ।
ਜੀ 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 ਜੀ। ਜਿਵੇਂ ਕਿ ਜਾਣਕਾਰੀ ਹੈ ਕਿ ਅੱਜ ਜਿਵੇਂ ਕਿ ਜਾਣਕਾਰੀ ਹੈ ਕਿ ਅੱਜ ਨਰਿੰਦਰ ਮੋਦੀ ਭਾਰਤ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਪਠਾਨਕੋਟ ਵਾਲੀ ਏਰੀਏ 'ਚ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਆ ਰਹੇ ਨੇ ਤੇ ਆਸ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਜਿਹੜੇ ਉਹਦੇ ਤੋਂ ਬਹੁਤ ਵੱਡੇ ਪੈਕੇਜ ਦੀ ਵੀ ਜਿਹੜੀ ਆ ਉਹ ਵੀਹ ਹਜ਼ਾਰ ਕਰੋੜ ਦੀ ਮੰਗ ਕੀਤੀ ਗਈ ਹੈ।
ਲਹਿਲ ਸਾਹਿਬ, ਮੈਂ ਇੱਕ ਹੋਰ
ਕੀ ਲੱਗਦਾ ਕਿ ਜੇ ਪ੍ਰਧਾਨ ਮੰਤਰੀ ਜੀ ਆਉਂਦੇ ਨੇ ਤੇ ਉਹ ਕੋਈ ਪੰਜਾਬ ਨੂੰ ਕੋਈ ਵਧੀਆ ਸਪੈਸ਼ਲ ਜਿਹੜਾ ਉਹ ਪੈਕੇਜ ਦੇਣ ਦਾ ਜਿਹੜਾ ਦੇ ਕੇ ਜਾਣਗੇ? ਜੀ
ਪ੍ਰਧਾਨ ਮੰਤਰੀ ਜੀ ਦਾ ਸਵਾਗਤ ਹੈ, ਜੀ ਆਇਆਂ ਕਹਿੰਦੇ, ਧੰਨਵਾਦ ਉਹਨਾਂ ਨੂੰ, ਯਾਦ ਆ ਗਿਆ ਪੰਜਾਬ, ਉਹਨਾਂ ਦੀ ਬਹੁਤ ਮਿਹਰਬਾਨੀ।
ਜੀ
ਉਹਨਾਂ ਨੇ ਪਹਿਲਾਂ ਥੋੜੇ ਦਿਨ ਪਹਿਲਾਂ ਸ਼ਿਵਰਾਜ ਚੌਹਾਨ ਜੀ ਨੇ, ਸਾਡੇ ਐਗਰੀਕਲਚਰ ਮਿਨਿਸਟਰ ਨੇ ਹਿੰਦੁਸਤਾਨ ਦੇ, ਉਹਨਾਂ ਨੂੰ ਭੇਜਿਆ ਸੀ ਜਾਇਜ਼ਾ ਲੈਣ ਲਈ।
ਜੀ ਜੀ, ਬਿਲਕੁਲ ਜੀ।
ਉਹ ਜਾਇਜ਼ਾ ਲੈ ਕੇ ਜਾਇਜ਼ਾ ਲੈ ਕੇ ਚਲੇ ਗਏ, ਪਰ ਉਹਨਾਂ ਨੇ ਕੋਈ ਕਿਸੇ ਕਿਸਮ ਦਾ ਐਲਾਨ ਨਹੀਂ ਕੀਤਾ ਸੀ ਕਿ ਕੁਝ ਅਸੀਂ ਪੰਜਾਬ ਨੂੰ ਮਦਦ ਕਰਦੇ ਹਾਂ, ਬਲਕਿ ਇੱਕ ਲਫ਼ਜ਼ ਬੋਲਿਆ ਜਿਹੜਾ ਬੜਾ ਦੁਖਦਾਈ ਸੀ।
ਜੀ ਜੀ ਜੀ।
ਉਹਨਾਂ ਨੇ ਕਿਹਾ ਇਹ ਜਿਹੜੇ ਹੜ੍ਹ ਆਏ ਨੇ ਇਹ ਪੰਜਾਬ ਦੇ ਲੋਕਾਂ ਦੀ ਗਲਤੀ ਕਰਕੇ ਆਏ ਆ।
ਹੂੰ ਜੀ ਜੀ
ਇਹ ਇੱਥੇ ਬਹੁਤ ਵੱਡਾ ਹੁੰਦਾ ਰਿਹਾ ਆਪਣਾ, ਜਿਹਨੂੰ ਆਪਾਂ ਕਹਿੰਦੇ ਆ ਵੀ ਮਿੱਟੀ, ਰੇਤਾ, ਬਜਰੀ, ਇਹ ਮਾਈਨਿੰਗ ਹੁੰਦੀ ਰਹੀ ਵੱਡੇ ਲੈਵਲ ਦੇ ਉੱਤੇ, ਤਾਂ ਇਹ ਆਏ ਨੇ, ਟੋਏ ਪੱਟੇ ਗਏ, ਤਾਂ ਹੜ੍ਹ ਆਏ ਨੇ।
ਜੀ। ਮਾਈਨਿੰਗ ਮਾਈਨਿੰਗ ਜੀ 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 ਜੀ
ਮਾਨਯੋਗ ਮੈਂ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇ ਹੜ੍ਹ ਆਏ ਨੇ ਉੱਤੋਂ ਪਾਣੀ ਨਾਲ ਆਏ ਨੇ, ਜੇ ਹੜ੍ਹ ਆਏ ਨੇ ਬੱਦਲ ਫਟ ਕੇ ਆਏ ਨੇ।
ਜੀ ਬਿਲਕੁਲ ਜੀ ਬਿਲਕੁਲ।
ਉਹ ਉਹ ਕੁੱਲੂ ਮਨਾਲੀ 'ਚ ਬੱਦਲ ਫਟਦੇ ਰਹੇ ਨੇ, ਉਹ ਸ਼ਿਵਕਾਸ਼ੀ 'ਚ ਬੱਦਲ ਫਟਦੇ ਰਹੇ ਨੇ, ਉਹ ਬਹੁਤ ਵੱਡੇ ਜ਼ੋਰ ਨਾਲ ਸ਼ਿਮਲੇ ਹਿਮਾਚਲ 'ਚ ਮੀਂਹ ਆਉਂਦਾ ਰਿਹਾ ਤਾਂ ਆਏ ਨੇ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਚੌਹਾਨ ਸਾਹਿਬ ਨੂੰ ਗੱਲ ਕਹਿਣੀ ਚਾਹੁੰਦਾ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਕਿ ਜੇ ਕਿਤੇ ਟੋਏ ਪੱਟੇ ਹੋਣ, ਜੇ ਕਿਤੇ ਡੈਮ ਸਾਫ਼ ਹੋਏ ਹੋਣ, ਨੰਗਲ ਡੈਮ ਸਾਫ਼ ਹੋਇਆ ਹੁੰਦਾ ਨਾ ਤੇ ਇੰਨਾ ਹੜ੍ਹ ਨਹੀਂ ਸੀ ਆਉਣਾ।
ਜੀ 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 ਜੀ
ਜੇ ਪੌਂਗ ਡੈਮ ਸਾਫ਼ ਹੋਇਆ ਹੁੰਦਾ, ਥੱਲੋਂ ਪੱਟਿਆ ਹੁੰਦਾ, ਉਹਦੀ ਸਿਲਟ ਕੱਢੀ ਹੁੰਦੀ ਤਾਂ ਤਾਂ ਇੰਨਾ ਹੜ੍ਹ ਨਹੀਂ ਸੀ ਆਉਣੇ।
ਬਿਲਕੁਲ ਬਿਲਕੁਲ
ਜੇ ਆਪਣਾ ਰਣਜੀਤ ਸਾਗਰ ਡੈਮ ਥੱਲੋਂ ਸਿਲਟ ਕੱਢ ਕੇ ਸਾਫ਼ ਕੀਤਾ ਹੁੰਦਾ।
ਬਿਲਕੁਲ ਜੀ।
ਬੜੇ ਦੁੱਖ ਦੀ ਗੱਲ ਹੈ ਕਿ ਇਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਹੜ੍ਹ ਕਿਉਂ ਆਏ, ਕਿੱਥੇ ਆਏ ਤੇ ਉਹਦਾ ਕਾਰਨ ਕੀ ਹੈ। ਤੇ ਬਜਾਏ ਇਸ ਗੱਲ ਤੇ ਬਜਾਏ ਇਸ ਗੱਲ ਦੇ ਕੋਈ ਚੰਗੀ ਅਨਾਉਂਸਮੈਂਟ ਕਰਕੇ ਜਾਂਦੇ, ਕੋਈ ਪੈਕੇਜ ਦੇ ਕੇ ਜਾਂਦੇ, ਕੋਈ ਪੈਸਾ ਦੇ ਕੇ ਜਾਂਦੇ, ਕੋਈ ਮਦਦ ਕਰਕੇ ਜਾਂਦੇ, ਕਸੂਰਵਾਰ ਠਹਿਰਾ ਗਏ ਪੰਜਾਬੀਆਂ ਨੂੰ।
ਬਿਲਕੁਲ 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 ਬਿਲਕੁਲ
ਜਦੋਂ ਕਿ ਪੰਜਾਬੀ ਤਾਂ ਹਰ ਗੱਲ ਦੇ ਉੱਤੇ ਆਪਣੀ ਆਪ ਮਦਦ ਕਰਦੇ ਆ।
ਬਿਲਕੁਲ
ਉਹ ਅਕਾਲ ਪੁਰਖ ਦੀ ਕਿਰਪਾ ਨਾਲ ਕਦੇ ਕਿਸੇ ਨੂੰ ਇਸ ਗੱਲ ਦੀ ਗੱਲ ਕਹਾਉਂਦੇ ਨਹੀਂ ਉਹ।
ਬਿਲਕੁਲ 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 ਜੀ, ਬਿਲਕੁਲ।
ਲੈਲ ਸਾਹਿਬ, ਬੜੇ ਦੁੱਖ ਦੀ ਗੱਲ ਹੈ ਇਹ ਕਿ ਅੱਜ ਪੰਜਾਬ ਤਰਾਸਦੀ ਤੇ ਆ।
ਬਿਲਕੁਲ ਜੀ, ਬਹੁਤ ਦੁੱਖ ਦੀ ਗੱਲ ਤੇ ਇਹ ਆ ਵੀ ਇੱਕ ਤੇ ਸਗੋਂ ਇੱਕ ਤੇ ਲੋਕਾਂ ਦਾ ਏਡੇ ਵੱਡਾ ਨੁਕਸਾਨ ਹੋ ਗਿਆ, ਲੋਕ ਲੋਕ ਜਿਹੜੇ ਨੇ ਪਿੰਡਾਂ ਦੇ ਵਿੱਚ ਤਰਾਸ ਤਰਾਸ ਕਰ ਰਹੇ ਸੀ। ਮੈਂ ਕਈ ਰਿਪੋਰਟਾਂ ਦੇਖੀਆਂ ਨੇ ਟੀਵੀ ਦੇ ਰਾਹੀਂ ਵੀ ਜਿਹੜੇ ਇੰਨਾ ਪਾਣੀ ਸੀ ਵੀ ਲੋਕ ਜਿਹੜੇ ਨੇ ਉਹ ਦਰਖਤਾਂ ਦੇ ਉੱਤੇ ਚੜੇ ਨੇ ਤੇ ਦਰਖਤ ਜਿਹੜੇ ਨੇ ਉਹ ਤੂਫਾਨ ਬਣੇ ਪਏ ਨੇ, ਹਨੇਰੀ ਆ ਰਹੀ ਹੈ ਤੇ ਥੱਲੇ ਉਹ ਦਰਖਤਾਂ ਨੂੰ ਫੜ ਕੇ ਤੇ ਜਿਹੜੇ ਉਹ ਆਪਣੀ ਜਾਨ ਬਚਾਉਂਦੇ ਰਹੇ ਨੇ। ਔਰ ਬੜੀ ਮਾੜੀ ਮੰਦਭਾਗੀ ਗੱਲ ਹੈ ਕਿ ਸ਼ਿਵਰਾਜ ਚੌਹਾਨ ਵੱਲੋਂ ਲੋਕਾਂ ਨੂੰ ਸਗੋਂ ਕੋਈ ਰਾਹਤ ਦਿੱਤੀ ਜਾਂਦੀ, ਉਹਨਾਂ ਦੇ ਜ਼ਖਮਾਂ ਤੇ ਹੋਰ ਜਿਹੜਾ ਨਮਕ ਛਿੜਿਆ ਗਿਆ ਜਦੋਂ ਇਹ ਗੱਲ ਕਹਿਤੀ ਗਈ ਵੀ ਇਹ ਤੇ ਕਸੂਰ ਹੀ ਪੰਜਾਬੀਆਂ ਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਕੁਝ ਚੰਗੀਆਂ ਨਹੀਂ ਹੈ ਜੀ।
ਦੇਖੋ ਦੇਖੋ ਲਾਲ ਸਾਹਿਬ, ਗੱਲ ਇਹ ਆ, ਅੱਜ ਤੱਕ ਜਦੋਂ ਵੀ ਜੋ ਵੀ ਹੋਇਆ ਪੰਜਾਬ ਦੇ ਵਿੱਚ, ਬੜੇ ਕੁਝ ਹੋਏ ਪੰਜਾਬ ਦੇ ਵਿੱਚ, ਅੱਤਵਾਦ ਆਇਆ, ਵੱਖਵਾਦ ਆਇਆ, ਨਕਸਲਾਈਟ ਮੂਵਮੈਂਟ ਆਈਆਂ, ਉਸ ਵੇਲੇ ਵੀ ਕਦੇ ਦਿੱਲੀ ਦੀ ਸਰਕਾਰ ਨੇ ਪੰਜਾਬ ਨਾਲ ਕਦੇ ਚੰਗਾ ਵਰਤਾਓ ਨਹੀਂ ਕੀਤਾ, ਪੰਜਾਬ ਦੀ ਮਦਦ ਨਹੀਂ ਕੀਤੀ।
ਜੀ ਜੀ ਬਿਲਕੁਲ ਜੀ, ਬਿਲਕੁਲ।
ਪੰਜਾਬ ਦੇ ਲੋਕ ਖੁਦ ਆਪ ਉੱਠਦੇ ਆ, ਆਪਣੀ ਮਦਦ ਕਰਦੇ ਆ। ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ, ਉਹ ਆਪ ਉੱਠਦੇ ਆ ਆਪ, ਔਰ ਗੁਰੂ ਦੀ ਕਿਰਪਾ ਨਾਲ।
ਜੀ ਜੀ ਬਿਲਕੁਲ ਜੀ।
ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ
ਬੰਦਾ ਤਿਆਰ ਹੋਣਾ ਚਾਹੀਦਾ ਤੇ ਅਕਾਲ ਪੁਰਖ ਆਪਣੇ ਆਪ ਭੇਜਦਾ।
ਬਿਲਕੁਲ
ਮੈਂ ਤੁਸੀਂ ਦੇਖੋ, ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ, ਮੈਂ ਰੋਜ਼ ਦੇਖਦਾ ਕਿੰਨੀ ਵੱਡੀ ਮਦਦ ਆ ਰਹੀ ਹੈ।
ਜੀ।
ਲੋਕ ਆਪ ਮੁਹਾਰੇ ਕਰ ਰਹੇ ਨੇ ਮਦਦ, ਇਸ ਕਰਕੇ ਕਿ ਪੰਜਾਬ ਹੈ।
ਬਿਲਕੁਲ ਪੰਜਾਬ ਹੈ
ਇਹ ਪੰਜਾਬ ਜਿੱਥੇ ਕਿਤੇ ਲੋੜ ਪਈ, ਗੁਜਰਾਤ ਵਿੱਚ, ਅਸਾਮ ਵਿੱਚ, ਕਿਤੇ ਰਾਜਸਥਾਨ ਦੇ ਵਿੱਚ, ਕਿਤੇ ਹਿਮਾਚਲ ਦੇ ਵਿੱਚ, ਕਿਤੇ ਜਿੱਥੇ ਵੀ ਕਿਤੇ ਲੋੜ ਆਉਂਦੀ ਹੈ, ਪੀੜਾ ਹੁੰਦੀ ਹੈ, ਉਸ ਪੀੜਾ ਨੂੰ ਦੂਰ ਕਰਨ ਲਈ ਪੰਜਾਬ ਦੇ ਲੋਕ ਖੁਦ ਜਾਂਦੇ ਨੇ ਔਰ ਉਹ ਪੀੜਾ ਨੂੰ ਦੂਰ ਕਰਕੇ ਆਉਂਦੇ।
ਜੀ, ਬਿਲ- ਬਿਲਕੁਲ ਬਿਲ ਜੀ
ਜਿੰਨਾ ਚਿਰ ਉੱਥੇ ਤਕਲੀਫ ਹੱਲ ਨਹੀਂ ਹੁੰਦੀ, ਵਾਪਸ ਨਹੀਂ ਆਉਂਦੇ। ਇਹ ਪੰਜਾਬੀ ਲੋਕ ਨੇ, ਸੇਵਾਦਾਰ ਲੋਕ ਨੇ।
ਜੀ ਬਿਲਕੁਲ ਬਿਲਕੁਲ। ਪਰ ਦੋ ਗੱਲ ਤੇ ਵੇਖੋ ਜੀ।
ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ ਕਿ ਇਕਵੰਜਾ ਲੋਕ ਸਾਡੇ ਇੱਥੇ ਪੂਰੇ ਹੋ ਚੁੱਕੇ ਨੇ, ਇਕਵੰਜਾ ਬੰਦੇ, ਠੀਕ ਹੈ, ਔਰ ਤਕਰੀਬਨ ਬਹੁਤ ਸਾਰੇ ਲਾਪਤਾ ਨੇ।
ਜੀ ਜੀ ਬ- ਜੀ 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 ਲਾਪਤਾ ਨਹੀਂ
ਅੱਠ ਅੱਠ ਫੁੱਟ ਪਾਣੀ ਵਿੱਚੋਂ ਲੰਘ ਕੇ, ਅੱਠ ਅੱਠ ਫੁੱਟ ਪਾਣੀ ਚੋਂ ਲੰਘ ਕੇ, ਸੱਤ ਸੱਤ ਫੁੱਟ ਪਾਣੀ ਚੋਂ ਲੰਘ ਕੇ, ਰੱਸਿਆਂ ਨਾਲ ਬੰਨ੍ਹ ਕੇ ਇੱਕ ਦੂਜੇ ਨੂੰ, ਕਿਸ਼ਤੀਆਂ ਨਾਲ ਲੰਘਾ ਕੇ ਲੋਕ ਲੈ ਕੇ ਆਏ ਨੇ।
ਜੀ ਜੀ
ਧੰਨਵਾਦ ਆ ਸਰਕਾਰ ਹਿੰਦੁਸਤਾਨ ਦੀ ਦਾ, ਚਲੋ ਉਹਨਾਂ ਦੀ ਫੌਜ ਲੱਗੀ ਹੋਈ ਆ, ਸੀ ਆਰ ਪੀ ਲੱਗੀ ਹੋਈ ਆ, ਬੀ ਐਸ ਐਫ ਲੱਗੀ ਆ।
ਜੀ
ਚੰਗੀ ਗੱਲ ਹੈ, ਇਨਸਾਨੀਅਤ ਉਹਨਾਂ 'ਚ ਹੈ, ਜਾਗੀ ਹੈ, ਬਹੁਤ ਅੱਛੀ ਗੱਲ ਹੈ।
ਜੀ ਬਿਲਕੁਲ ਬਿਲਕੁਲ।
ਪਰ ਮਾਲੀ ਮਦਦ ਬਿਨਾਂ ਤਾਂ ਦੁਨੀਆ ਦੇ ਵਿੱਚ ਕੁਝ ਨਹੀਂ ਹੁੰਦਾ।
ਕੁਝ ਨਹੀਂ ਜੀ, ਕੁਝ ਨਹੀਂ ਹੁੰਦਾ।
ਜਿੱਥੇ ਪੈਸੇ ਨੇ ਕੰਮ ਕਰਨਾ, ਜਿੱਥੇ ਆਟੇ ਨੇ ਕਰਨਾ, ਜਿੱਥੇ ਦਾਲ ਨੇ ਕਰਨਾ ਔਰ ਜਿੱਥੇ ਦਵਾਈਆਂ ਨੇ ਕੰਮ ਕਰਨਾ, ਉੱਥੇ ਉਹਨਾਂ ਚੀਜ਼ਾਂ ਨੇ ਕੰਮ ਕਰਨਾ, ਉਹਨਾਂ ਦੀ ਵੀ ਜ਼ਰੂਰਤ ਸੀ ਬਹੁਤ।
ਜੀ ਬਿਲਕੁਲ ਜੀ, ਬਿਲਕੁਲ।
ਠੀਕ ਆ, ਸਾਡੀ ਸਮਾਜ ਸੇਵੀ ਜਥੇਬੰਦੀਆਂ, ਸਾਡਾ ਲਾਇਨ ਕਲੱਬ, ਹੋਰ ਬੜੀਆਂ ਸਮਾਜਿਕ ਜਥੇਬੰਦੀਆਂ ਆਪ ਮੁਹਾਰੀਆਂ ਤੁਰੀਆਂ ਫਿਰਦੀਆਂ ਉੱਥੇ, ਆਪ ਲੋਕਾਂ ਦੇ ਵਿੱਚ ਜਾਂਦੇ ਆ, ਰਾਸ਼ਨ ਲੈ ਕੇ ਜਾਂਦੇ ਆ, ਪਾਣੀ ਲੈ ਕੇ ਜਾਂਦੇ ਆ, ਸੈਂਟਰੀ ਪੈਡ ਲੈ, ਜੋ ਦੁਨੀਆ ਭਰ ਦੀਆਂ ਚੀਜ਼ਾਂ ਉੱਥੇ ਲੋੜ ਹੈ ਉਹ ਪਹੁੰਚਾ ਰਹੇ ਨੇ ਲੋਕ।
ਜੀ ਬਿਲਕੁਲ। ਜੀ ਬਿਲਕੁਲ।
ਜਦੋਂ ਦਿੱਲੀ ਮੋਰਚਾ ਲੱਗਿਆ ਸੀ ਨਾ, ਉੱਥੇ ਵੀ ਬਹੁਤ ਸੰਸਥਾਵਾਂ ਆਈਆਂ ਸੀ, ਉਹਨਾਂ ਨੇ ਵੀ ਇਸ ਤਰ੍ਹਾਂ ਦੀ ਸੇਵਾ ਕੀਤੀ ਸੀ।
ਜੀ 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 ਬਿਲਕੁਲ ਬਿਲਕੁਲ। ਹੁਣ ਜੇ ਦੇਖਿਆ ਜਾਵੇ, ਜੀ ਜੀ, ਜੇ ਦੇਖਿਆ ਜਾਵੇ ਤੇ ਜਿੱਦਾਂ ਪੰਜਾਬ ਦੇ ਲੋਕ ਦੂਜਿਆਂ ਸੂਬਿਆਂ 'ਚ ਜਾ ਕੇ ਆਪਣੀ ਜਿਹੜੀ ਮਦਦ ਦਿੰਦੇ ਨੇ, ਲੰਗਰ ਦਿੰਦੇ ਨੇ, ਸਭ ਕੁਝ ਕਰਦੇ ਨੇ, ਪਰ ਦੁੱਖ ਤੇ ਇਹ ਗੱਲ ਦਾ ਵੀ ਉਹ ਜਿਹੜੇ ਦੂਜੇ ਸੂਬੇ ਨੇ, ਜਿੰਨੇ ਵੀ ਸਾਡੇ ਸਾਊਥ ਸਾਈਡ ਤੇ ਨੇ ਜਾਂ ਹੋਰ ਨੇ, ਉਹ ਪੰਜਾਬ ਦੀ ਮਦਦ ਵਾਸਤੇ ਜਦੋਂ ਨਹੀਂ ਆਉਂਦੇ ਤੇ ਉਦੋਂ ਮਨ ਤੇ ਦੁਖਦਾ ਹੀ ਹੈ।
ਤੋ ਇਹ ਇਸ ਕਰਕੇ ਲਹਿਰ ਸਾਹਿਬ,
ਸੋ ਇਸ ਕਰਕੇ ਇਹ ਇਸ ਮਾਮਲੇ ਦੇ ਵਿੱਚ ਬਾਹਰ ਦੇ ਸੂਬੇ ਦੇ ਲੋਕ ਨਹੀਂ ਆਏ।
ਲਹਿਰ ਸਾਹਿਬ, ਲਹਿਰ ਸਾਹਿਬ,
ਜੀ
ਲਹਿਰ ਸਾਹਿਬ, ਮੇਰੀ ਬੇਨਤੀ ਸੁਣੋ।
ਜੀ
ਆਪਣੇ ਮਨ ਦੀ ਜ਼ਮੀਰ ਦੀ ਆਵਾਜ਼ ਹੁੰਦੀ ਹੈ, ਤੁਹਾਡੇ ਜ਼ਮੀਰ ਦੀ ਆਵਾਜ਼ ਉੱਠ, ਆਪ ਕਹਿੰਦੀ ਆ ਉੱਠ ਪੰਜਾਬੀਆ, ਉੱਠ ਚੱਲ ਕੇ ਸੇਵਾ ਕਰ।
ਬਿਲਕੁਲ ਜੀ, ਬਿਲਕੁਲ। ਜੀ ਬਿਲਕੁਲ ਬਿਲਕੁਲ।
ਜੇ ਹੁਣ ਰਾਜਸਥਾਨ ਵਾਲਿਆਂ ਦੀ, ਜਾਂ ਰਾਜਸਥਾਨ ਵਾਲਿਆਂ ਦੀ, ਜਾਂ ਗੁਜਰਾਤ ਵਾਲਿਆਂ ਦੀ, ਜਾਂ ਆਸਾਮ ਵਾਲਿਆਂ ਦੀ, ਜਾਂ ਮਹਾਰਾਸ਼ਟਰ ਵਾਲਿਆਂ ਦੀ, ਜਾਂ ਬਿਹਾਰ ਵਾਲਿਆਂ ਦੀ ਆਪਣੀ ਮਰਜ਼ੀ ਹੈ ਨਾ, ਜ਼ਮੀਰ ਹੈ ਉਹਨਾਂ ਦੀ।
ਜੀ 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 ਮਰਜ਼ੀ। ਤੇ ਵੇਖੋ ਜੀ, ਹਰਿਆਣੇ ਦੇ ਵੀ ਕੁਝ ਲੋਕਾਂ ਦੀ ਜ਼ਮੀਰ ਜਾਗੀ ਹੈ।
ਜੇ ਉਹ ਆ ਜਾਣ ਤਾਂ ਉਹਨਾਂ ਦਾ ਧੰਨਵਾਦ ਹੈ, ਉਹਨਾਂ ਨੂੰ ਜੀ ਆਇਆਂ ਨੂੰ, ਆ ਕੇ ਆਵਾਜ਼ ਹੀ ਮਾਰ ਦੇਣ, ਬਾਈ ਜੀ ਉੱਠ ਖੜ, ਆਪਾਂ ਤਾਂ ਵੀ ਸਮਝਾਂਗੇ, ਉਹਨਾਂ ਦਾ ਧੰਨਵਾਦ ਕਰਾਂਗੇ, ਜੀ ਆਇਆਂ ਕਰਾਂਗੇ।
ਜੀ ਜੀ ਬਿਲਕੁਲ ਬਿਲਕੁਲ। ਹੁਣ ਰਾਜਸਥਾਨ ਤੋਂ ਵੀ ਕੁਝ ਲੋਕ ਜਿਹੜੇ ਨੇ ਉਹ ਮਦਦ ਤੇ ਆਏ ਨੇ। ਬਿਲਕੁਲ, ਰਾਜਸਥਾਨ ਤੋਂ ਵੀ ਕੁਝ ਮਦਦ ਲੋਕਾਂ ਦੇ ਮਦਦ ਕੀਤੀ ਹੈ। ਕੁਝ ਪਾਕਿਸਤਾਨ ਤੋਂ ਦੇਖੋ ਜੀ, ਮੈਂ ਇੱਕ ਦਿਨ ਦੇਖ ਰਿਹਾ ਸੀ, ਪਾਕਿਸਤਾਨ ਦੇ ਲੋਕ ਜਿਹੜੇ ਨੇ ਉਹ ਉਹ ਰਸ ਛੁੱਟ ਰਹੇ ਨੇ।
ਪਾਕਿਸਤਾਨ ਤੋਂ ਤਾਂ ਪਾਕਿਸਤਾਨ ਤੋਂ ਤਾਂ ਮਰੀਅਮ ਮਰੀਅਮ ਸੈਯਦ ਨੇ ਨਾ ਪਾਕਿਸਤਾਨ ਤੋਂ ਸਾਡੀਆਂ ਮੱਝਾਂ, ਸਾਡੇ ਡੰਗਰ, ਸਾਡੇ ਲੋਕ ਉਹ ਵਾਪਸ ਭੇਜ ਰਹੀ ਹੈ ਬੜੇ ਧੜੱਲੇ ਨਾਲ, ਔਰ ਕਹਿ ਰਹੀ ਹੈ ਵੀ ਇੱਥੇ ਕੁਝ ਪੰਜਾਬ ਦਾ, ਹਿੰਦੁਸਤਾਨ ਦਾ ਨਾ ਰਹਿ ਜੇ, ਮੈਂ ਇਸ ਗੱਲ ਨੂੰ ਚੰਗਾ ਨਹੀਂ ਸਮਝੂੰਗੀ।
ਜੀ ਜੀ ਬਿਲਕੁਲ। ਜੀ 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 ਜੀ
ਠੀਕ ਹੈ, ਉਹਦਾ ਧੰਨਵਾਦ ਕਰਦੇ ਹਾਂ ਅਸੀਂ।
ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ, ਔਰ ਜਿਹੜੇ ਬਾਹਰਲੇ ਸੂਬੇ ਬਾਹਰ ਬੈਠੇ ਆ, ਬਾਹਰ ਹਿੰਦੁਸਤਾਨ ਦੀਆਂ ਸਰਕਾਰਾਂ ਤੋਂ ਬਾਹਰ ਲੋਕ ਬੈਠੇ ਆ, ਉਹਨਾਂ ਨੇ ਜਿਹੜੀ ਮਦਦ ਕੀਤੀ ਆ, ਉਹਨਾਂ ਦਾ ਧੰਨਵਾਦ ਕਰਦੇ ਆ।
ਜੀ
ਔਰ ਨੁਕਸਾਨ ਦਾ ਜੋੜ ਨਹੀਂ ਲਾਇਆ ਜਾ ਸਕਦਾ, ਇੰਨਾ ਨੁਕਸਾਨ ਹੋ ਗਿਆ।
ਕੱਲ ਜੀ ਜੀ ਬਿਲਕੁਲ ਜੀ।
ਇੱਕ ਲੱਖ ਅਠੱਤਰ ਹਜ਼ਾਰ ਹੈਕਟੇਅਰ ਭੂਮੀ, ਕਿੰਨਾ ਕੁ ਹੁੰਦਾ ਤੁਸੀਂ ਜੋੜ ਲਾ ਲਓ, ਫਸਲਾਂ ਤਬਾਹ ਹੋ ਗਈਆਂ।
ਜੀ ਕੱਲ ਜਿਵੇਂ ਕਿ ਅਸੀਂ ਕੈਨੇਡਾ ਦੇ ਵਿੱਚ ਸਾਡੇ ਇੱਕ ਰੇਡੀਓ ਚੱਲਦਾ ਰੈੱਡ ਐਫ ਐਮ, ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਜਿਹੜੀ ਇੱਕ ਦਿਨ ਦੀ ਡਰਾਈਵ ਸੀ ਤੇ ਘੱਟੋ ਘੱਟ ਡੇਢ ਮਿਲੀਅਨ ਤੋਂ ਵੱਧ ਜਿਹੜੀ ਹੈ ਅਮਾਉਂਟ ਹੈ ਉਹ ਇੱਕ ਦਿਨ 'ਚ ਇਕੱਠੀ ਹੋਈ ਆ।
ਠੀਕ ਹੈ ਜੀ।
ਤੇ ਉਹ ਸਾਰੀ ਦੀ ਸਾਰੀ ਜਿਹੜੀ ਹੈ ਜਾਂ ਹੋਰ ਸਾਡੀ ਇੱਕ ਚੜ੍ਹਦੀ ਕਲਾ ਬ੍ਰਦਰਹੁੱਡ ਵੈਲਫੇਅਰ ਐਸੋਸੀਏਸ਼ਨ ਇੱਥੇ ਅਸੀਂ ਬਣਾਈ ਹੈ ਤੇ ਉਹਦੇ ਸਾਡੇ ਜਸਵਿੰਦਰ ਸਿੰਘ, ਉਹ ਵੀ ਮੋਹਾਲੀ ਦੇ ਨੇ, ਦਲਾਵਰੀ ਜੀ, ਉਹਨਾਂ ਦੀ ਅਗਵਾਈ 'ਚ ਬਣਾਈ ਤੇ ਅਸੀਂ ਉਹਦੇ ਲਈ ਵੀ ਹੁਣ ਤੱਕ ਦਸ ਹਜ਼ਾਰ ਡਾਲਰ ਇਕੱਠਾ ਕਰ ਚੁੱਕੇ ਹਾਂ। ਔਰ ਇਹ ਸਾਰੀ ਦੀ ਸਾਰੀ ਜਿਹੜੀ ਅਸੀਂ ਰਕਮ ਹੈ ਉਹ ਪੰਜਾਬ ਦੇ ਅੰਦਰ ਜਿਹੜੀ ਆ ਪੰਜਾਬ ਦੇ ਹੜ੍ਹ ਮਾਰੇ ਜਿਹੜੇ ਪਿੰਡ ਨੇ ਉਹਨਾਂ ਨੂੰ ਦੇਣ ਦਾ ਜਿਹੜਾ ਉਹ ਅਸੀਂ ਵਾਅਦਾ ਕਰਦੇ ਹਾਂ ਔਰ ਜਲਦੀ ਤੋਂ ਜਲਦੀ ਇਹ ਰਾਹਤ ਜਿਹੜੀ ਹੈ ਸਾਡਾ ਕੋ ਟੀਮ ਜਿਹੜੀ ਉੱਥੇ ਆ ਕੇ ਤੇ ਵੰਡ ਯਤਨ ਕਰੇਗੀ।
ਲਹਿਰ ਸਾਹਿਬ, ਲਹਿਰ ਸਾਹਿਬ, ਜਸਵਿੰਦਰ ਸਿੰਘ ਸਾਡੇ ਅਜ਼ੀਜ਼ ਨੇ, ਸਾਡੇ ਬੜੇ ਪਿਆਰੇ ਮਿੱਤਰ ਨੇ ਉਹ।
ਜੀ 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 ਜੀ
ਉਹਨਾਂ ਨੇ ਜੋ ਉਪਰਾਲਾ ਕੀਤਾ ਉਹਨਾਂ ਦਾ ਬਹੁਤ ਸ਼ਲਾਘਾਯੋਗ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ ਬਿਲਕੁਲ ਜੀ ਜੀ ਜੀ
ਉਹਨਾਂ ਵਿੱਚ ਇਨਸਾਨੀਅਤ ਬਹੁਤ ਵੱਡੇ ਜੋਬਨ ਤੇ ਹੈ।
ਜੀ ਜੀ ਜੀ
ਪਰਮਾਤਮਾ ਕਿਰਪਾ ਕਰੇ, ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਜੀ ਜੀ
ਪਰ ਮੈਂ ਬੇਨਤੀ ਕਰਨੀ ਚਾਹੁੰਦਾ ਹਿੰਦੁਸਤਾਨ ਦੀ ਸਰਕਾਰ ਨੂੰ, ਵਿਸ਼ੇਸ਼ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਜਿਨ੍ਹਾਂ ਦਾ ਬਹੁਤ ਵੱਡਾ ਸੰਬੰਧ ਪੰਜਾਬ ਨਾਲ ਰਿਹਾ ਹੈ।
ਜੀ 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 ਬਿਲਕੁਲ
ਇਹ ਪੰਜਾਬ ਦੇ ਪ੍ਰਭਾਰੀ ਰਹੇ ਨੇ।
ਬਿਲਕੁਲ ਜੀ ਜੀ
ਮੈਂ ਪੰਜਾਬ ਦਾ ਪ੍ਰਭਾਰੀ ਇਹਨਾਂ ਦਾ ਹੁਣ ਤਾਂ ਦੇਖਿਆ, ਮੈਂ ਆਪ ਇਹਨਾਂ ਨੂੰ ਜਾ ਕੇ ਦਿੱਲੀ ਰੇਲਵੇ ਸਟੇਸ਼ਨ ਤੇ ਛੱਡ ਕੇ ਅਸੀਂ ਆਉਂਦੇ ਰਹੇ ਹਾਂ।
ਜੀ ਜੀ ਜੀ
ਤੇ ਇਹਨਾਂ ਦਾ ਪੰਜਾਬ ਨਾਲ ਬਹੁਤ ਵੱਡਾ ਰਿਸ਼ਤਾ ਹੈ। ਸਵੇਰੇ ਇਹ ਕਹਿੰਦੇ ਹੁੰਦੇ ਸੀ, ਯਾਰ ਕਿਤੋਂ ਦਹੀਂ ਪਰੌਂਠਾ ਖਾਈਏ ਪੰਜਾਬ ਦਾ, ਇਹਨਾਂ ਨੂੰ ਚੰਗਾ ਲੱਗਦਾ ਹੁੰਦਾ ਸੀ, ਮੈਨੂੰ ਵੀ, ਸਾਨੂੰ ਵੀ ਚੰਗਾ ਲੱਗਦਾ।
ਜੀ ਜੀ ਜੀ
ਪਰ ਮੈਨੂੰ ਅੱਜ ਦੀ ਇਹ ਸਮਝ ਨਹੀਂ ਲੱਗੀ ਕਿ ਹੁਣ ਇਹਨਾਂ ਦੇ ਮਨ ਤੇ ਕੀ ਤਕਲੀਫ ਹੋਈ ਵੀ ਆ, ਹੁਣ ਇਹਨਾਂ ਨੂੰ ਕਿਉਂ ਨਹੀਂ ਪੰਜਾਬ ਚੰਗਾ ਲੱਗਦਾ।
ਬਿਲਕੁਲ ਬਿਲਕੁਲ
ਹੁਣ ਪੰਜਾਬ ਦੇ ਇੱਕ ਐਡੀ ਵੱਡੀ ਤਰਾਸਦੀ ਆਈ ਹੈ, ਐਡਾ ਵੱਡਾ ਹੜ੍ਹਾਂ ਦਾ ਬਹੁਤ ਵੱਡਾ ਤਬਾਹੀ ਦਾ ਕਾਰਨ ਬਣੇ ਹੋਏ ਨੇ, ਉਹ ਹੁਣ ਕਿਉਂ ਨਹੀਂ ਮਦਦ ਕਰ ਰਹੇ ਸਾਡੀ?
ਬਿਲਕੁਲ। ਬਿਲਕੁਲ ਮੈਂ
ਇਹ ਮੈਂ ਬੇਨਤੀ ਕਰਦਾ ਉਹਨਾਂ ਨੂੰ ਹੱਥ ਜੋੜ ਕੇ, ਮੈਂ ਮੈਂ ਕਹਿਣਾ ਪ੍ਰਧਾਨ ਮੰਤਰੀ ਸਾਹਿਬ, ਦਿਲ ਖੋਲ ਕੇ ਮਦਦ ਕਰਕੇ ਜਾਓ ਪੰਜਾਬ ਦੀ।
ਜੀ
ਅੱਜ ਪੰਜਾਬ ਤੁਹਾਡੇ ਕੋਲੋਂ ਕੋਈ ਆਸ ਕਰ ਰਿਹਾ, ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਹੋਊਗਾ।
ਬਿਲਕੁਲ। ਜੀ ਬਿਲਕੁਲ। ਅਸੀਂ ਮੈਂ ਪਿਛਲੇ ਦਿਨੀ ਜਿਸ ਦਿਨ ਇਹ ਹੜ੍ਹ ਮਾਰ ਦੇ ਜਿਹੜਾ ਪ੍ਰਭਾਵ ਹੇਠ ਲੋਕ ਆਏ ਤੇ ਦੂਸਰੇ ਪਾਸੇ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਦੋਂ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਉਂਦਾ ਤੇ ਉਹਨਾਂ ਵਾਸਤੇ ਇੱਕੀ ਟਨ ਜਿਹੜਾ ਰਾਸ਼ਨ ਹੈ ਜਾਂ ਦਵਾਈਆਂ, ਕੱਪੜੇ, ਹੋਰ ਸਾਰੇ ਕੋਈ ਦੀ ਰਾਹਤ ਦੀ ਜਿਹੜਾ ਐਲਾਨ ਕਰਦੇ ਨੇ, ਤਾਂ ਮੈਂ ਉਸ ਦਿਨ ਇਹ ਗੱਲ ਕਹੀ ਸੀ ਕਿ ਪ੍ਰਧਾਨ ਮੰਤਰੀ ਜੀ, ਅਸੀਂ ਪੰਜਾਬੀ ਹਾਂ ਤੇ ਪੰਜਾਬੀ ਤੁਹਾਡੀ ਇਸ ਸਰਕਾਰ ਨੂੰ ਬਣਾਉਣ ਵਾਲੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਹੱਥ ਹੈ। ਜਿਹੜਾ ਦੇਸ਼ ਆਜ਼ਾਦ ਕਰਾਇਆ, ਦੇਸ਼ ਆਜ਼ਾਦ ਕਰਾਉਣ 'ਚ ਪੰਜਾਬੀਆਂ ਨੇ ਵੱਧ ਕੁਰਬਾਨੀਆਂ ਦਿੱਤੀਆਂ ਨੇ। ਜੇ ਦੇਸ਼ ਦੇ ਭੰਡਾਰ, ਅੰਨ ਭੰਡਾਰ ਦੀ ਗੱਲ ਕਰੀਏ ਤੇ ਸਭ ਤੋਂ ਵੱਧ ਜਿਹੜਾ ਹਿੱਸਾ ਹੈ ਕੇਂਦਰ ਦੇ ਭੰਡਾਰ 'ਚ ਪੰਜਾਬੀਆਂ ਨੇ ਪਾਇਆ। ਤੇ ਫਿਰ ਅੱਜ ਪੰਜਾਬੀਆਂ ਨੂੰ ਤੁਹਾਡੀ ਲੋੜ ਸੀ ਤੇ ਤੁਸੀਂ ਕਿਉਂ ਨਹੀਂ ਹਾਂ ਦਾ ਨਾਰਾ ਮਾਰਿਆ?
ਲਹਿਰ ਸਾਹਿਬ, ਲਹਿਰ ਸਾਹਿਬ, ਮੇਰੀ ਮੇਰੀ ਬੇਨਤੀ ਸੁਣਿਓ ਸਾਹਿਬ, ਸਾਹਿਬ, ਮੇਰੀ ਬੇਨਤੀ ਸੁਣੋ।
ਜੀ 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 ਜੀ।
ਇਹ ਜਿਹੜਾ ਭੰਡਾਰ ਹੈ ਨਾ, ਇਹਦਾ ਬਹੁਤ ਬਾਅਦ ਦੀਆਂ ਗੱਲਾਂ ਨੇ।
ਜੀ। ਜੀ।
ਹਿੰਦੁਸਤਾਨ ਨੂੰ ਹਿੰਦੁਸਤਾਨ ਭਾਰਤ ਬਣਾਉਣ ਵਾਲੇ ਪੰਜਾਬੀ ਨੇ। ਅਗਰ ਪੰਜਾਬੀ ਨਾ ਹੁੰਦੇ ਤਾਂ ਉਹ ਗੋਰੇ ਸਾਡੇ ਤੇ ਰਾਜ ਕਰਦੇ।
ਜੀ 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 ਜੀ।
ਅਗਰ ਪੰਜਾਬੀ ਨਾ ਹੁੰਦੇ ਤਾਂ ਭਾਰਤ ਕਿਤੇ ਵੱਖਰਾ ਦੇਸ਼ ਨਹੀਂ ਸੀ ਹੋਣਾ।
ਜੀ ਜੀ ਜੀ। ਜੀ ਜੀ ਜੀ।
ਅਗਰ ਪੰਜਾਬੀ ਨਾ ਹੁੰਦੇ, ਕੁਰਬਾਨੀਆਂ ਨਾ ਹੁੰਦੀਆਂ, ਤਾਂ ਇਸ ਤਰ੍ਹਾਂ ਦੇ ਹਾਲਾਤ ਤੁਸੀਂ ਅੱਜ ਆਜ਼ਾਦ ਦੁਨੀਆ 'ਚ ਵੱਡੀ ਹੈਸੀਅਤ ਭਾਰਤ ਨਾ ਹੁੰਦੀ। ਪਹਿਲੀ ਗੱਲ ਤਾਂ ਇਹ ਹੈ।
ਜੀ।
ਉਸ ਤੋਂ ਬਾਅਦ ਆਪਾਂ ਗ੍ਰੀਨ ਰੈਵੋਲੂਸ਼ਨ ਦੀ ਕਰ ਲਈ ਗੱਲ, ਆਪਾਂ ਵਾਈਟ ਰੈਵੋਲੂਸ਼ਨ ਦੀ ਗੱਲ ਕਰ ਲਈਏ, ਆਪਾਂ ਆਨੰਦ ਆਨੰਦ ਜਿਹੜਾ ਅਨਾਜ ਭੰਡਾਰਨ ਦੀ ਗੱਲ ਕਰ ਲਈਏ, ਇਹ ਸਾਰਾ ਪੰਜਾਬ ਤੋਂ ਸ਼ੁਰੂ ਹੁੰਦੀ ਹੈ।
ਬਿਲਕੁਲ ਜੀ। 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 ਜੀ।
ਪੰਜਾਬ ਹੀ ਕਰਦਾ ਸਭ ਕੁਝ।
ਬਿਲਕੁਲ ਬਿਲਕੁਲ।
ਚਾਰਾ ਪਸ਼ੂਆਂ ਦਾ ਅੱਜ ਲੋੜ ਹੈ ਬਹੁਤ ਵੱਡੇ ਲੈਵਲ ਦੇ ਉੱਤੇ।
ਜੀ।
ਮੈਨੂੰ ਨਹੀਂ ਸਮਝ ਲੱਗੀ ਹੁਣ ਲੋਕ ਕਿੱਥੋਂ ਚਾਰਾ ਲਿਆਉਣ ਜਦ ਜ਼ਮੀਨ ਤਾਂ ਬਰਬਾਦ ਹੋ ਗਈ, ਸਿਲਟ ਹੋ ਗਈ, ਪਾਣੀ ਫਿਰ ਗਿਆ। ਹੁਣ ਚਾਰਾ ਪਸ਼ੂਆਂ ਦਾ, ਫੀਡ, ਤੂੜੀ, ਇਹਦਾ ਫਰਜ਼ ਉਹਨਾਂ ਦਾ ਹੀ ਬਣਦਾ ਨਾ ਵੀ ਹੁਣ ਜਿੱਥੇ ਹੈਗਾ ਉੱਥੇ ਭੇਜਣ, ਕਿਰਪਾ ਕਰਨ, ਪੈਸੇ ਵੀ ਦੇਣ, ਮਦਦ ਵੀ ਕਰਨ।
ਜੀ। ਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ। ਜੀ।
ਸਾਨੂੰ ਉਸ ਹਾਲਾਤ ਵਿੱਚ ਪਹੁੰਚਣ 'ਚ ਪੰਜਾਬ ਨੂੰ ਦਸ ਸਾਲ ਲੱਗ ਜਾਣਗੇ। ਉੱਨੀ ਸੌ ਅਠਾਸੀ ਜਿਹੜਾ ਹੜ੍ਹ ਆਇਆ ਸੀ, ਅਸੀਂ ਤਕਰੀਬਨ ਅੱਠ ਸੱਤ ਸਾਲ ਜੂਝਦੇ ਰਹੇ, ਸੜਕਾਂ ਨਹੀਂ ਪੂਰੀਆਂ ਹੋਈਆਂ, ਜਿਹੜੀਆਂ ਢਹਿ ਗਈ ਸੀ ਮਕਾਨ ਉਹ ਨਹੀਂ ਵਧੀਆ ਬਣੇ ਸਾਡੇ ਕੋਲੋਂ।
ਬਿਲਕੁਲ ਜੀ। ਜੀ।
ਅਸੀਂ ਤਾਂ ਬਹੁਤ ਤਰਾਸਦੀ ਕੱਟੀ ਆ, ਪੈਸੇ ਦਾ ਨੁਕਸਾਨ, ਬਿਮਾਰੀਆਂ ਦਾ ਨੁਕਸਾਨ।
ਬਿਲਕੁਲ।
ਹਾਲੇ ਹੁਣ ਜਿਹੜੀਆਂ ਬਿਮਾਰੀਆਂ ਹੋਣੀਆਂ ਨੇ ਹੜ੍ਹਾਂ ਤੋਂ ਬਾਅਦ ਉਹਨਾਂ ਦਾ ਮੁਕਾਬਲਾ ਕਰਨਾ ਪੈਂਦਾ, ਉਹ ਬਹੁਤ ਭਿਆਨਕ ਹੁੰਦੀਆਂ ਨੇ।
ਉਹ ਅਲੱਗ। ਬਿਲਕੁਲ ਬਿਲਕੁਲ।
ਤਾਂ ਮੇਰਾ ਕਹਿਣ ਤੋਂ ਭਾਵ ਇਹ ਹੈ, ਅੱਜ ਹਿੰਦੁਸਤਾਨ ਦੀ ਸਰਕਾਰ ਨੂੰ ਜਿਵੇਂ ਲੋਕ ਸੇਵਾ ਕਰ ਰਹੇ ਨੇ, ਬਾਕੀ ਸੂਬੇ, ਬਾਕੀ ਦੀਆਂ ਸਰਕਾਰਾਂ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਫਰਾਂਸ ਔਰ ਦੂਜੇ ਕਰ ਰਹੇ ਨੇ ਨਾ ਮੁਲਕ, ਸਾਡੇ ਪੰਜਾਬੀ ਭਰਾ ਬੈਠੇ ਉੱਥੇ ਜਾਂ ਉਹਨਾਂ ਦੇ ਨਾਲ ਸਾਥੀ, ਇਸ ਤਰ੍ਹਾਂ ਸਾਡੀ ਹਿੰਦੁਸਤਾਨ ਦੀ ਸਰਕਾਰ ਨੂੰ ਬਹੁਤ ਖੁੱਲੇ ਦਿਲ ਨਾਲ ਮਦਦ ਕਰਨੀ ਚਾਹੀਦੀ ਹੈ।
ਜੀ ਜੀ ਜੀ। ਜੀ। ਬਿਲਕੁਲ ਬਿਲਕੁਲ। ਜੀ। ਜੀ ਜੀ।
ਉਹਨਾਂ ਦਾ ਧੰਨਵਾਦ ਕਰਾਂਗੇ ਅਸੀਂ ਰੈਲ ਸਾਹਿਬ, ਤੁਹਾਡੇ ਮਾਧਿਅਮ ਰਾਹੀਂ ਵੀ ਧੰਨਵਾਦ ਕਰਾਂਗੇ, ਵੈਸੇ ਵੀ ਧੰਨਵਾਦ ਕਰਾਂਗੇ ਅਸੀਂ ਉਹਨਾਂ ਦਾ।
ਕਰ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਦੁੱਖ ਬਹੁਤ ਹੈ, ਦੁੱਖ ਬਹੁਤ ਹੈ, ਐਡਾ ਵੱਡਾ ਦੁੱਖ, ਐਡੀ ਵੱਡੀ ਤਰਾਸਦੀ, ਇਹਨਾਂ ਸਾਡਾ ਘਾਟਾ, ਪੰਜਾਬ ਬਹੁਤ ਬਰਬਾਦੀ ਦੇ ਕਹਿਰ ਤੇ ਆਇਆ ਹੋਇਆ, ਬੜੀ ਮੁਸ਼ਕਲ ਨਾਲ ਚੱਲ ਰਿਹਾ।
ਜੀ। ਜੀ। ਬਿਲਕੁਲ। ਅੱਛਾ, ਮੇਰਾ ਆਖਰੀ ਸਵਾਲ ਹੈ ਜੀ, ਮੇਰਾ ਆਖਰੀ ਸਵਾਲ ਵੀ ਅੱਜ ਜਿਹੜਾ ਬੀਤਾ ਦਿਨ ਲੰਘਿਆ ਉਹ 'ਚ ਸਾਡੀ ਜਿਹੜੀ ਕੈਬਨਿਟ ਦੀ ਜਿਹੜੀ ਮੀਟਿੰਗ ਹੈ, ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਪੰਜਾਬ ਦੇ ਮੁਖੀ ਨੇ ਭਗਵੰਤ ਮਾਨ ਜੀ, ਉਹਨਾਂ ਨੇ ਇੱਕ ਮੀਟਿੰਗ ਕੀਤੀ ਜਿਹਦੇ 'ਚ ਕੁਝ ਅਨਾਉਂਸਮੈਂਟਾਂ ਕੀਤੀਆਂ ਤੇ ਕੁਝ ਸਾਡੀਆਂ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਇਹ ਗੱਲ ਕਹਿੰਦੀਆਂ ਨੇ ਵੀ ਜਿਵੇਂ ਕਿ ਚਾਰ ਲੱਖ ਰੁਪਈਆ ਇੱਕ ਮਰਨ ਵਾਲੇ ਨੂੰ ਜਿਹੜਾ ਜਿਹੜੇ ਇਹ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ, ਤੇ ਜਿਹੜੇ ਸ਼ਰਾਬ ਨਾਲ ਮਰੇ ਉਹਨਾਂ ਨੂੰ ਦਸ ਦਸ ਲੱਖ ਦਿੱਤਾ, ਜਾਂ ਕੁਝ ਅਜਿਹੀਆਂ ਅਨਾਉਂਸਮੈਂਟਾਂ ਕੀਤੀਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ ਵੀ ਕੀ ਪੰਜਾਬ ਦੀ ਸਰਕਾਰ ਨੇ ਲੋਕਾਂ ਦੇ ਦਰਦ ਨੂੰ ਸਮਝਦਿਆਂ ਇਹ ਰਿਆਇਤਾਂ ਜਿਹੜੀਆਂ ਜਾਰੀ ਕੀਤੀਆਂ?
ਤੇ ਨਹੀਂ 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 ਲਹਿਲ ਸਾਹਿਬ, ਗੱਲ ਇੱਥੇ ਇਹ ਮੁੱਕਦੀ ਹੈ।
ਜੀ।
ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ ਕਿ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਕਿਰਪਾ ਕਰੋ, ਜਿਹੜੀਆਂ ਤੁਸੀਂ ਐਡਵਰਟਾਈਜ਼ਮੈਂਟ ਦੀਆਂ ਜਿਹੜੀਆਂ ਫਲੈਕਸਾਂ ਲਾਉਂਦੇ ਹੋ ਐਡੀਆਂ ਐਡੀਆਂ ਵੱਡੀਆਂ, ਉਹ ਬੰਦ ਕਰਕੇ ਉਹੀ ਸਾਰੇ ਰੁਪਈਏ ਦੇ ਦਿਓ ਪੰਜਾਬ ਨੂੰ।
ਜੀ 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 ਜੀ
ਉਹ ਜਿਹੜੇ ਵਿਚਾਰੇ ਗਏ ਆ ਲੋਕ, ਉਹਨਾਂ ਦੇ ਘਰ 'ਚ ਦੇ ਦਿਓ, ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹੀ ਰੁਪਈਏ ਵੰਡ ਦਿਓ, ਬੇਅੰਤ ਨੇ।
ਬਿਲਕੁਲ ਬਿਲਕੁਲ ਜੀ।
ਇਹਨਾਂ ਦਾ ਤਾਂ ਉਹੀ ਖਰਚਾ ਨਹੀਂ ਮਾਣ ਜਿਹੜਾ ਇੱਥੋਂ ਹੈਲੀਕਾਪਟਰ ਚੱਕਦੇ ਆ ਤੇ ਜਾ ਕੇ ਦੂਜਿਆਂ ਸੂਬਿਆਂ 'ਚ ਜਾ ਕੇ ਉੱਥੇ ਆਪਣੀਆਂ ਕਰਦੇ ਨੇ ਮਸ਼ਹੂਰੀਆਂ।
ਬਿਲਕੁਲ ਬਿਲਕੁਲ ਜੀ ਜੀ ਜੀ
ਯਾਰ ਇਹ ਕੋਈ ਗੱਲ ਥੋੜੀ ਆ।
ਬਿਲਕੁਲ ਬਿਲਕੁਲ
ਪੰਜਾਬ ਦਾ ਪੈਸਾ ਪੰਜਾਬ 'ਚ ਰੱਖੋ, ਪੰਜਾਬ ਦਾ ਸਿਸਟਮ ਪੰਜਾਬ 'ਚ ਰੱਖੋ।
ਬਿਲਕੁਲ
ਉਹਨਾਂ ਨੇ ਉਹ ਉਹਨਾਂ ਨੂੰ ਹੈ ਤਾਂ ਸਹੀ ਦਰਦ, ਇਹ ਨਹੀਂ ਹੈ ਵੀ ਨਹੀਂ ਦਰਦ, ਤਕਲੀਫ ਤਾਂ ਉਹਨਾਂ ਨੂੰ ਹੈਗੀ ਆ, ਪਰ ਮੈਂ ਉਹ ਸਮਝਦਾ ਕਿ ਉਹਨਾਂ ਦੇ ਹੱਥ ਜਿਹੜੇ ਆ ਉਹ ਦਿੱਲੀ ਦੇ, ਮੇਰੀ ਗੱਲ ਸੁਣ ਰਹੇ ਹੋ?
ਜੀ ਜੀ ਬਿਲਕੁਲ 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 ਜੀ, ਚੰਗੀ ਤਰ੍ਹਾਂ ਜੀ।
ਜਿਹੜੇ ਉਹਨਾਂ ਦੇ ਹੱਥ ਨੇ ਉਹ ਦਿੱਲੀ ਦੇ ਜਿਹੜੇ ਕੇਜਰੀਵਾਲ ਸਾਹਿਬ ਨੇ, ਦਿੱਲੀ ਦੇ ਸਿਸੋਦੀਆ ਸਾਹਿਬ ਨੇ, ਦਿੱਲੀ ਦੇ ਉਹਨਾਂ ਦੇ ਸੰਜੇ ਜੀ ਨੇ, ਹੋਰ ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਦੇ ਉਹਨਾਂ ਨੇ ਹੱਥ ਬੰਨ੍ਹ ਕੇ ਰੱਖੇ ਹੋਏ ਆ।
ਜੀ ਜੀ ਜੀ
ਉਹਨਾਂ ਦਾ ਮੂੰਹ ਵੀ ਤਕਰੀਬਨ ਬੰਦ ਕਰਕੇ ਰੱਖਿਆ ਹੋਇਆ ਕਿ ਜੋ ਅਸੀਂ ਕਹਾਂਗੇ ਤੁਸੀਂ ਮਾਨ ਸਾਹਿਬ ਉਹ ਬੋਲਣਾ, ਜੋ ਅਸੀਂ ਕਹਾਂਗੇ ਮਾਨ ਸਾਹਿਬ ਤੁਸੀਂ ਉਹ ਲਿਖਣਾ ਹੈ, ਜੋ ਅਸੀਂ ਕਹਾਂਗੇ ਮਾਨ ਸਾਹਿਬ ਤੁਸੀਂ ਉਹ ਕਰਨਾ।
ਬਿਲਕੁਲ ਬਿਲਕੁਲ ਬੰਦ ਕਰਕੇ ਬਿਲਕੁਲ ਜੀ
ਇਹ ਤਾਂ ਇੱਥੇ ਖੜੀ ਹੈ ਗੱਲ।
ਜੀ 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 ਬਿਲਕੁਲ ਤਾਂ ਬਿਲਕੁਲ
ਜੇ ਕਿਤੇ ਮਾਨ ਸਾਹਿਬ ਖੁੱਲੇ ਹੋਣ ਆਪ ਤਾਂ ਉਹਦਾ ਉਹਦਾ ਵੈਸੇ ਧੂੜ ਪੱਟ ਦੇਵੇ। ਇਹ ਤਾਂ ਅਸੀਂ ਉਹਨੂੰ ਜਾਣਦੇ ਹਾਂ, ਪੁਰਾਣਾ ਸਾਡਾ ਬੰਦਾ ਉਹ, ਪਰ ਹੁਣ ਤਾਂ ਹੈਗੀ ਉਹ।
ਵੇਖੋ ਜੀ ਜੀ ਵੇਖੋ ਜੀ, ਪੰਜਾਬ ਨੇ ਵੋਟਾਂ ਜਿਹੜੀਆਂ ਪਾਈਆਂ ਸੀ ਨਾ, ਉਹ ਕਿਸੇ ਕੇਜਰੀਵਾਲ ਨੂੰ ਜਾਂ ਸਿਸੋਦੀਏ ਨੂੰ ਜਾਂ ਸੰਜੇ ਸਿੰਘ ਨੂੰ ਜਾਂ ਕਿਸੇ ਹੋਰ ਦੇ ਮੂੰਹ ਨੂੰ ਨਹੀਂ ਸੀ ਪਈਆਂ। ਉਹ ਤਾਂ ਸਿਰਫ ਤੇ ਸਿਰਫ ਜਿਹੜੀਆਂ ਭਗਵੰਤ ਮਾਨ ਦੇ ਮੂੰਹ ਨੂੰ ਪਈਆਂ, ਤੇ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਇਸ ਕਰਕੇ ਪਈਆਂ ਕਿ ਉਹ ਇੱਕ ਪੰਜਾਬ ਦਾ ਮੁੰਡਾ ਸੀ।
ਚਲੋ ਇਹ ਇਸ ਇਸ ਗੱਲ ਨੂੰ ਇਸ ਗੱਲ ਨੂੰ ਇਸ ਗੱਲ ਨੂੰ ਵੀ ਆਪਾਂ ਐ ਨਹੀਂ ਕਹਿੰਦੇ, ਇਸ ਗੱਲ ਨੂੰ ਇਹ ਨਹੀਂ ਕਹਿੰਦੇ, ਕਿਉਂਕਿ ਮੈਂ ਤਾਂ ਆਪ ਬਹੁਤ ਵੱਡੀ ਪਾਰਟੀ ਦਾ ਵੱਡਾ ਲੀਡਰ ਰਿਹਾ।
ਜੀ ਜੀ
ਇਸ ਗੱਲ ਨੂੰ ਆਪਾਂ ਇਹ ਨਹੀਂ ਕਹਿੰਦੇ, ਇਸ ਗੱਲ ਨੂੰ ਇਹ ਕਹਿ ਸਕਦੇ ਹਾਂ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਤੇ ਉਹਨਾਂ ਦੀ ਸਰਕਾਰ ਤੋਂ ਵੀ ਤੰਗ ਸੀਗੇ, ਕਿਉਂਕਿ ਉਹਨਾਂ ਦੀਆਂ ਕਾਰਵਾਈਆਂ ਤੋਂ ਤੰਗ ਸੀ।
ਬਿਲਕੁਲ ਜੀ ਬਿਲਕੁਲ ਜੀ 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 ਦੁਖੀ ਸੀ, ਬਿਲਕੁਲ ਜੀ।
ਉਹ ਬੜੀਆਂ ਲੰਬੀ ਗੱਲ ਆ, ਜੇ ਮੈਂ ਉੱਧਰ ਜਾਊਂਗਾ ਸਮਾਂ ਲੱਗੂਗਾ।
ਜੀ ਜੀ ਉਹ ਨਹੀਂ ਨਹੀਂ ਬਿਲਕੁਲ, ਕਿਸੇ ਦਿਨ ਫੇਰ ਕਰਾਂਗੇ ਇੱਥੇ ਵੀ ਗੱਲ ਜੀ।
ਇਸੇ ਤਰ੍ਹਾਂ ਕਾਂਗਰਸ ਦੀਆਂ ਕਾਰਵਾਈਆਂ ਤੋਂ, ਜਿਹੜੇ ਕਾਂਗਰਸ ਦੀ ਸਰਕਾਰ ਸੀ ਉਹ ਵੀ ਹਮੇਸ਼ਾ ਪੰਜਾਬ ਦੇ ਮੁਖਾਲਫਤ ਹੀ ਕਰਦੀ ਰਹੀ ਔਰ ਦਿੱਲੀ 'ਚ ਬੈਠ ਕੇ ਸਾਡਾ ਬਹੁਤ ਵੱਡਾ ਨੁਕਸਾਨ ਕਰਦੀ ਰਹੀ।
ਜੀ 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 ਜੀ
ਇਹ ਲੋਕ ਸਾਡੇ ਜਿਹੜੇ ਪੰਜਾਬ ਦੇ ਸੀ, ਉਹਨਾਂ ਦੇ ਮਨ ਦੇ ਵਿੱਚ ਇੱਕ, ਇੱਕ ਮਤਲਬ ਜ਼ਹਿਰ ਸੀ।
ਜੀ ਜੀ
ਉਹ ਆਪਣੇ ਮਨ ਦਾ ਦੁੱਖ ਬਾਹਰ ਕੱਢਣਾ ਚਾਹੁੰਦੇ ਸੀ ਕਿਸੇ ਤਰੀਕੇ ਨਾਲ, ਉਹਨਾਂ ਨੂੰ ਕੋਈ ਬਦਲ ਨਜ਼ਰ ਨਹੀਂ ਸੀ ਆਉਂਦਾ।
ਜੀ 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 ਜੀ
ਇਸ ਕਰਕੇ ਉਹਨਾਂ ਨੇ ਸੋਚਿਆ ਸੋਚਿਆ ਕਿ ਹੋ ਸਕਦਾ ਕਾਂਗਰਸ ਤੋਂ ਔਰ ਅਕਾਲੀ ਦਲ ਤੋਂ ਚੰਗੇ ਇਹ ਸ਼ਾਇਦ ਹੋਣ, ਪਰ ਤਰਾਸਦੀ ਤਾਂ ਇਸ ਗੱਲ ਦੀ ਆ, ਤਕਲੀਫ ਤਾਂ ਇਹ ਗੱਲ ਹੋਈ ਵੀ ਬੰਦੇ ਸੱਜਿਓਂ ਖੱਬੇ ਪੱਟ ਕੇ, ਖੱਬੇ ਸੱਜੇ ਪੱਟ ਕੇ, ਅਕਾਲੀ ਦਲ ਦੇ ਲੈ ਕੇ, ਕੋਈ ਕਾਂਗਰਸ ਦੇ ਲੈ ਕੇ, ਕੋਈ ਹੋਰ ਲੈ ਕੇ, ਜਿਵੇਂ ਉਹ ਪਟਿਆਲੇ ਵਾਲਾ ਐਮਐਲਏ ਹੁਣ ਜੋ ਕੁਝ ਦੱਸ ਰਿਹਾ, ਸਭ ਕੁਝ ਪਤਾ ਹੀ ਆ ਤੁਹਾਨੂੰ ਜੋ ਉਹਦੇ ਨਾਲ ਕਰ ਰਹੇ ਨੇ।
ਜੀ ਬਿਲਕੁਲ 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 ਜੀ ਜੀ ਬਿਲਕੁਲ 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 ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਇਹ ਤਾਂ ਇਹ ਤਾਂ ਸਰਕਾਰ ਆ ਬਦਲਣ ਵਾਸਤੇ ਲੋਕਾਂ ਨੇ ਵੋਟਾਂ ਪਾਈਆਂ। ਇਹ ਕੋਈ ਕੇਜਰੀਵਾਲ ਨੂੰ, ਕੋਈ ਸਿਸੋਦੀਏ ਨੂੰ, ਕੋਈ ਆਮ ਆਦਮੀ ਨੂੰ।
ਜੀ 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 ਜੀ
ਇਹ ਤਾਂ ਕਹਿੰਦੇ ਸੀ ਅਸੀਂ ਲਾਈਟਾਂ ਤੇ ਖੜਿਆ ਕਰਾਂਗੇ, ਇਹ ਤਾਂ ਕਹਿੰਦੇ ਸੀ ਅਸੀਂ ਘਰੇ ਲੋਕਾਂ ਦੇ। ਹੁਣ ਤਾਂ ਐਡੀ ਹਾਲਤ ਮਾੜੀ ਹੈ ਵੀ ਇਹਨਾਂ ਦੇ ਐਮਐਲਏ ਕੋਲੇ ਚਾਲੀ ਚਾਲੀ ਗਾਰਡ ਨੇ, ਚਾਲੀ ਚਾਲੀ ਐਮਐਲਏ ਕੋਲੇ ਔਰ ਮੰਤਰੀਆਂ ਕੋਲੇ ਸੱਠ ਸੱਠ, ਔਰ ਪ੍ਰਧਾਨ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਕੋਲ ਚਾਰ ਸੌ ਬੰਦਾ ਲਾਇਆ ਹੋਇਆ ਉਹਨਾਂ ਕੋਲ।
ਬਿਲਕੁਲ ਜੀ ਜੀ ਬੱਲੇ ਬੱਲੇ ਜੀ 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 ਬਿਲਕੁਲ, ਸਿਕਿਉਰਿਟੀ ਦਾ ਹੀ ਆ।
ਚਾਰ ਸੌ ਪੁਲਿਸ ਵਾਲਾ ਬੰਦਾ ਕਿਤੇ ਲੱਭਦਾ ਹੀ ਨਹੀਂ, ਥਾਣੇ 'ਚ ਹੈ ਹੀ ਨਹੀਂ।
ਆ ਚਾਰ ਸੌ ਵਾਲਾ, ਬਿਲਕੁਲ ਬਿਲਕੁਲ।
ਸੋ ਮੇਰੇ ਕਹਿਣ ਤੋਂ ਭਾਵ ਇਹ ਆ ਵੀ ਸਿਰਫ ਸਿਰਫ ਤਬਦੀਲੀ ਲਿਆਈ ਲੋਕਾਂ ਨੇ, ਪਰ ਕੰਮ ਤਾਂ ਉੱਥੇ ਹੀ ਖੜਾ
ਕਦੇ ਜੀ ਤਬਦੀਲੀ ਉੱਥੇ ਖੜਾ, ਬਿਲਕੁਲ ਜੀ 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 ਜੀ
ਹੈ। ਉਹ ਕਹਿੰਦੇ ਹੁੰਦੇ ਆ, ਬੁੜੀ ਮਰ ਗਈ ਕੁੜੀ ਜੰਮ ਪਈ, ਉਲਟਾ ਸਿਆਪਾ ਛਿੜ ਗਿਆ। ਜੇ ਕਿਤੇ ਉਹ ਬੁੜੀ ਹੁੰਦੀ ਤਾਂ ਠੀਕ ਸੀ, ਕੰਮ ਚਲਾਈ ਜਾਂਦੇ ਸੀ, ਹੁਣ ਤਾਂ ਵੱਡਾ ਪੰਗਾ ਪੈ ਗਿਆ।
ਬਿਲਕੁਲ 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 ਜੀ ਜੀ ਜੀ
ਇਸ ਕਰਕੇ ਮਾਨ ਸਾਹਿਬ ਦੀ ਤਾਂ ਚਲੋ ਮਿਹਰਬਾਨੀ, ਧੰਨਵਾਦ, ਉਹ ਸੋਚਦੇ ਤਾਂ ਹੈਗੇ, ਪਰ ਉਹਨਾਂ ਦੇ ਬਸ ਦਾ ਰੋਗ ਨਹੀਂ ਹੈਗਾ।
ਜੀ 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 ਜੀ
ਬਹੁਤ ਅਸੀਂ ਪੰਜਾਬ ਦੇ ਲੋਕ ਬੜੀ ਤਰਾਸਦੀ ਚੋਂ ਲੰਘ ਰਹੇ ਹਾਂ, ਤਕਲੀਫ ਚੋਂ ਲੰਘ ਰਹੇ ਹਾਂ, ਦੁਖਦਾਈ ਸਮੇਂ ਚੋਂ ਲੰਘ ਰਹੇ ਹਾਂ ਅਸੀਂ।
ਜੀ ਬਿਲਕੁਲ।
ਸਾਡੇ ਹਰ ਬੰਦੇ ਨੂੰ, ਬਾਹਰਲੇ ਨੂੰ, ਅੰਦਰਲੇ ਨੂੰ।
ਸੋ ਜਾਂਦੇ ਜਾਂਦੇ ਸਾਡੇ ਜਾਂਦੇ ਜਾਂਦੇ ਕੋ ਸਾਡੇ ਲੋਕਾਂ ਨੂੰ ਜਿਹੜਾ ਕੋਈ ਸੁਨੇਹਾ ਉਹ ਜ਼ਰੂਰ ਦੇ ਕੇ ਜਾਓ ਵੀ ਕਿਵੇਂ ਮਤਲਬ ਜਿਹੜੀ ਇਹਦੀ ਇਸ ਸਮੱਸਿਆ ਨਾਲ ਕਿਵੇਂ ਨਜਿੱਠਿਆ ਜਾ ਸਕਦਾ, ਉਹਦੇ ਲਈ ਸੁਨੇਹਾ ਦਿਓ ਕਿ ਮੈਸੇਜ ਦਿਓ।
ਮੈਸੇਜ ਕੋਈ ਨਹੀਂ ਦੇਣਾ, ਬੇਨਤੀ ਕਰਨੀ ਆ।
ਜੀ।
ਮੈਸੇਜ ਜਿਹੜਾ ਦੇਣਾ ਹੁੰਦਾ ਉਹ ਹੋਰ ਹੁੰਦਾ।
ਜੀ।
ਅੱਜ ਸਮਾਂ ਬੇਨਤੀ ਕਰਨ ਦਾ, ਅੱਜ ਸਮਾਂ ਅਰਜ਼ ਕਰਨ ਦਾ, ਅੱਜ ਸਮਾਂ ਮਦਦ ਲੈਣ ਦਾ।
ਜੀ। ਜੀ।
ਮੈਂ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਭਰਾਵੋ, ਜੋ ਤੁਹਾਡੇ ਕੋਲੋਂ ਤਨ ਕਰਕੇ, ਮਨ ਕਰਕੇ, ਧਨ ਕਰਕੇ ਜਾਂ ਤੁਹਾਡੇ ਅੰਦਰਲੀ ਆਵਾਜ਼ ਕਰਕੇ ਤੁਹਾਡੇ ਆਉਂਦੀ ਗੱਲ ਪੰਜਾਬ ਦੀ ਹਾਲਾਤ ਨੂੰ ਦੇਖ ਕੇ, ਉਸ ਤਰ੍ਹਾਂ ਦੀ ਸੇਵਾ ਜੋ ਤੁਹਾਡੇ ਕੋਲ ਹੈ, ਜੋ ਤੁਸੀਂ ਕਿਸੇ ਤੋਂ ਕਰਵਾ ਸਕਦੇ ਹੋ, ਆਪ ਕਰ ਸਕਦੇ ਹੋ, ਉਸ ਜਿਸ ਤਰ੍ਹਾਂ ਦਾ ਵੀ ਤੁਸੀਂ ਕਰ ਸਕਦੇ ਹੋ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਫੋਨ ਕਰਕੇ ਲੋਕਾਂ ਦਾ ਹਾਲ ਚਾਲ ਪੁੱਛ ਕੇ, ਇਹ ਵੀ ਬੜੀ ਵੱਡੀ ਸੇਵਾ ਕਿ ਤੁਸੀਂ ਤਕੜੇ ਹੋ, ਅਸੀਂ ਤੁਹਾਡੇ ਨਾਲ ਆ, ਸ਼ਾਬਾਸ਼ੇ ਦਿਓ, ਤਕੜੇ ਹੋਵੋ।
ਜੀ ਜੀ। ਬਿਲਕੁਲ ਜੀ
ਇਸ ਕਰਕੇ ਮੇਰਾ ਤਾਂ ਬੇਨਤੀ ਹੈ, ਮੈਂ ਮੈਸੇਜ ਨਹੀਂ ਦੇਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ, ਕਿਰਪਾ ਕਰੋ ਜੋ ਤੁਹਾਡੇ ਤੋਂ ਵੱਧ ਤੋਂ ਵੱਧ ਹੋ ਸਕਦਾ ਅੱਜ ਪੰਜਾਬ ਦੇ ਹਾਲਾਤ ਨੂੰ ਦੇਖ ਕੇ ਔਰ ਪਿਛੋਕੜ ਨੂੰ ਪੰਜਾਬ ਦੇ ਨੂੰ ਦੇਖ ਕੇ, ਗੁਰੂਆਂ ਪੀਰਾਂ ਦੀ ਧਰਤੀ ਨੂੰ ਦੇਖ ਕੇ, ਤੁਸੀਂ ਕਿਰਪਾ ਕਰਕੇ ਇਹਨਾਂ ਦੀ ਮਦਦ ਕਰੋ, ਰੱਬ ਤੁਹਾਡੀ ਮਦਦ ਕਰੇਗਾ।
ਜੀ। ਜੀ। ਜੀ।
ਇਹ ਗੱਲ ਵੀ ਮੈਂ ਨਾਲ ਕਹਿਣਾ, ਜਿਹੜਾ ਬੰਦਾ ਪੰਜਾਬ ਦੀ ਮਦਦ ਕਰੇਗਾ, ਪਰਮਾਤਮਾ ਉਹਦੀ ਮਦਦ ਹਰ ਹਾਲ ਕਰੇਗਾ, ਕਿਉਂਕਿ ਤਰਾਸਦੀ ਬੜੀ ਵੱਡੀ ਹੈ।
ਬਿਲਕੁਲ ਜੀ ਜੀ ਜੀ
ਅਸੀਂ ਲੋਕਾਂ ਦੇ ਵਿੱਚ ਬੈਠ ਕੇ ਵਿਚਰਦੇ ਆ, ਸਾਨੂੰ ਦੇਖਦੇ ਆ, ਜਾਂ ਅਸੀਂ ਗਏ ਆ ਫਿਰੋਜ਼ਪੁਰ, ਅਸੀਂ ਗਏ ਆ ਮੋਗੇ, ਤਰਨ ਤਾਰਨ, ਅਸੀਂ ਗਏ ਆ ਪਠਾਨਕੋਟ, ਅਸੀਂ ਕੱਲੀ ਕੱਲੇ ਹਾਲਾਤ ਨੂੰ ਦੇਖਿਆ, ਬਹੁਤ ਬਹੁਤ ਦੁਖਦਾਈ ਹੈ।
ਜੀ। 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 ਜੀ।
ਮਨ ਬਹੁਤ ਉਦਾਸ ਹੋ ਜਾਂਦਾ, ਮਨ ਬਹੁਤ ਤਕਲੀਫ ਚ ਆ ਜਾਂਦਾ, ਬਹੁਤ ਦੁੱਖ ਹੁੰਦਾ ਹਾਲਾਤ ਨੂੰ ਦੇਖਦੇ।
ਜੀ, ਤੁਹਾਡਾ ਬਹੁਤ ਬਹੁਤ ਅਹ ਤੁਹਾਡਾ ਬਹੁਤ ਬਹੁਤ ਸਰਦਾਰ ਅਮਰੀਕ ਸਿੰਘ ਜੀ ਧੰਨਵਾਦ ਹੈ, ਜਿਹੜੇ ਸਾਡੇ ਇੱਥੋਂ ਦੇ ਕੈਨੇਡਾ ਦੇ, ਅਮਰੀਕਾ ਦੇ ਜਾਂ ਹੋਰ ਮੁਲਕਾਂ ਦੇ ਜਿਹੜੇ ਸਾਡੇ ਪੰਜਾਬੀ ਇੱਧਰ ਪ੍ਰਵਾਸੀ ਬੈਠੇ, ਉਹਨਾਂ ਨੂੰ ਤੁਸੀਂ ਇੱਕ ਸੁਨੇਹਾ ਦਿੱਤਾ ਔਰ ਨਾਲ ਦੀ ਨਾਲ ਪੰਜਾਬ ਦੀ ਜਿਹੜੀ ਮੌਜੂਦਾ ਸਥਿਤੀ ਹੈ ਉਹ ਤੋਂ ਜਾਣੂ ਕਰਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਜੀ ਸਾਡੇ ਜੀ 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 ਇਹ ਸੀ ਸਾਡੇ ਸਰਦਾਰ ਅਮਰੀਕ ਸਿੰਘ ਜੀ ਮੋਹਾਲੀ, ਜਿਹੜੇ ਚਾਰਟਰਡ ਪ੍ਰੈਜ਼ੀਡੈਂਟ ਨੇ ਇੰਟਰਨੈਸ਼ਨਲ ਲਾਇਨਸ ਕਲੱਬ ਦੇ।
ਬਹੁਤ ਧੰਨਵਾਦ ਲਹਿਲ ਸਾਹਿਬ, ਇਸ ਤਰ੍ਹਾਂ ਦਾ ਸੁਨੇਹਾ ਜ਼ਰੂਰ ਪਹੁੰਚਾਓ, ਜ਼ਰੂਰੀ ਹੈ।
ਸੋ ਇਹਨਾਂ ਦਾ ਜਿਹੜਾ ਜੀਵਨ ਹੈ ਉਹ ਸਾਰਾ ਦਾ ਸਾਰਾ ਸਿਆਸੀ ਹੈ ਔਰ ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਪੰਜਾਬ ਦੇ ਅੰਦਰ, ਖਾਸ ਕਰਕੇ ਮੋਹਾਲੀ ਦੇ ਅੰਦਰ ਬਹੁਤ ਲੋਕਾਂ ਦੀ ਜਿਹੜੀ ਮਦਦ ਕੀਤੀ ਆ, ਉਹ ਵਿਕਾਸ ਕੀਤਾ। ਸੋ ਮਿਲਦੇ ਆ ਇੱਕ ਨਵੀਂ ਹੋਰ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।